ਮੋਗੇ ਜ਼ਿਲ੍ਹੇ ਵਾਲਿਓ, ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਧਰਮਕੋਟ ਸ਼ਹਿਰ ਦੇ ਵਿੱਚ ਮ੍ਰਿਤਕ ਦੇਹ ਸੰਭਾਲ ਕੇਂਦਰ ਖੁੱਲ ਗਿਆ ਵਾ ਤੇ ਸਾਰੇ ਬੰਦਿਆਂ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ, ਕਿਉਂਕਿ ਧਰਮਕੋਟ ਸ਼ਹਿਰ ਦੇ ਵਿੱਚ ਇੱਕ ਬੜਾ ਨੇਕ ਕੰਮ ਹੋਇਆ ਤੇ ਕੱਲ 31 ਅਗਸਤ ਨੂੰ ਇਹਦੀ ਓਪਨਿੰਗ ਹੈ ਤੇ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਤੇ ਜਿਹੜਾ ਕੰਮ ਇਹਨਾਂ ਦੇ ਮੈਂਬਰਾਂ ਨੇ, ਜਿਹੜੇ ਭਰਾ ਨੇ ਯੋਗਦਾਨ ਦਿੱਤਾ, ਜਿਹਨੇ 5 ਰੁਪਏ ਵੀ ਯੋਗਦਾਨ ਦਿੱਤਾ ਨਾ, ਉਹਦਾ ਵੀ ਦਿਲੋਂ ਧੰਨਵਾਦ। ਤੇ ਇਹਦੀ ਕੱਲ 31 ਅਗਸਤ 2024 ਦਿਨ ਸ਼ਨੀਵਾਰ ਨੂੰ ਓਪਨਿੰਗ ਹੋ ਰਹੀ ਆ, 8:30 ਵਜੇ ਤੋਂ ਲੈ ਕੇ 10:30 ਵਜੇ ਤੱਕ। ਤੇ ਜਿਹੜੇ ਮੁੱਖ ਮਹਿਮਾਨ ਹੈ ਧਰਮਕੋਟ ਹਲਕਾ ਦੇ ਐਮਐਲਏ ਦਵਿੰਦਰ ਸਿੰਘ ਲਾਡੀ ਢੋਸ। ਇਹਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਗੁਰਮੀਤ ਮਖੀਜਾ ਜੀ ਪ੍ਰਧਾਨ ਧਰਮਕੋਟ, ਨਵਦੀਪ ਬਬਲੂ ਵੀਰਾ, ਸੁਰੇਸ਼ ਕੁਮਾਰ, ਰਾਜਾ ਬੱਤਰਾ, ਜਗਮੀਤ ਸਿੰਘ ਸਿੱਧੂ, ਰਾਜ ਕੁਮਾਰ ਰਾਜੂ ਸ਼ਰਮਾ, ਦੇਵੀ ਦਿਆਲ ਮਨਚੰਦਾ, ਰੁਪਿੰਦਰ ਸਿੰਘ ਰਖੜਾ, ਮੰਗਤ ਸਿੰਘ ਮੰਗਾ ਮੰਤਰੀ, ਅਸ਼ੋਕ ਬਜਾਜ, ਅਨੀਸ਼ ਪੱਬੀ ਤੇ ਰੂਬਲ ਨੋਰੀਆ ਤੇ ਦਲਜੀਤ ਸਿੰਘ ਬੱਡੂਵਾਲੀਆ, ਜਿਨ੍ਹਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਤੇ ਜੇ ਕੋਈ ਬੰਦਾ ਹਜੇ ਵੀ ਇੱਥੇ ਸੇਵਾ ਕਰਨਾ ਚਾਹੁੰਦਾ ਵਾ, ਕਿਉਂਕਿ ਇਹ ਕੰਮ ਹਜੇ ਚੱਲਦਾ ਹੀ ਰਹਿਣਾ, ਪਰ ਕੱਲ ਇਹਦੀ ਓਪਨਿੰਗ ਆ 31 ਤਰੀਕ ਨੂੰ ਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਤੇ ਮੈਂ ਮੋਬਾਈਲ ਨੰਬਰ ਵੀ ਉੱਤੇ ਲਿਖਣ ਲੱਗਾ ਵਾਂ, ਜੇ ਕਿਸੇ ਨੂੰ ਕੋਈ ਵੀ ਲੋੜ ਪੈਂਦੀ ਆ, ਬੇਝਿਜਕ ਹੋ ਕੇ ਤੁਸੀਂ ਫੋਨ ਕਰ ਸਕਦੇ ਆ ਤੇ ਸਾਥ ਦੇ ਸਕਦੇ ਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਜਦੋਂ ਉਵੇਂ ਦੇ ਅਣਹੋਣੀ ਘਟਨਾ ਹੋ ਜਾਂਦੀ ਹੈ ਤੇ ਪਰਿਵਾਰ ਦੇ ਕਈ ਮੈਂਬਰ ਬਾਹਰ ਹੁੰਦੇ ਆ, ਜਿਨ੍ਹਾਂ ਨੂੰ ਇਸ ਬਹੁਤ ਮੁਸ਼ਕਲਾਂ ਝੱਲਣੀਆਂ ਪੈਂਦੀਆਂ। ਕਈ ਵਾਰ ਪਰਿਵਾਰ ਦਾ ਕੋਈ ਮੈਂਬਰ ਬਾਹਰੋਂ ਇੱਥੇ ਨਹੀਂ ਪਹੁੰਚ ਸਕਦਾ, ਪਰ ਮਗਰੋਂ ਮ੍ਰਿਤਕ ਦੇਹ ਨੂੰ ਰੱਖਣ ਲਈ ਕੋਈ ਜਗ੍ਹਾ ਨਹੀਂ ਸੀਗਾ, ਕਿਉਂਕਿ ਧਰਮਕੋਟ ਏਰੀਏ ਤੋਂ 18-19 ਕਿਲੋਮੀਟਰ ਸਿੰਘਾਂ ਵਾਲੇ ਭੇਜਣਾ ਪੈਂਦਾ ਸੀ। ਪਰ ਹੁਣ ਤੁਹਾਡੇ ਸ਼ਹਿਰ ਧਰਮਕੋਟ ਦੇ ਵਿੱਚ ਮ੍ਰਿਤਕ ਦੇਹ ਸੰਭਾਲ ਖੁੱਲ ਗਿਆ ਵਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ ਤੇ ਐਵੇਂ ਦੀ ਥਾਂ ਤੇ ਸਪੋਰਟ ਜ਼ਰੂਰ ਕਰਿਓ, ਕਿ ਤੁਹਾਡੀ ਸਪੋਰਟ ਦੇ ਨਾਲ ਹੀ ਇਹ ਨੇਕ ਕੰਮ ਧਰਮਕੋਟ ਦੇ ਵਿੱਚ ਸੰਭਵ ਹੋ ਚੁੱਕਾ ਹੈ। ਤੇ ਬਾਕੀ ਬੇਨਤੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹਰ ਇੱਕ ਪਰਿਵਾਰ ਤੱਕ, ਹਰ ਇੱਕ ਪਿੰਡ ਤੱਕ, ਹਰ ਇੱਕ ਥਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਕਿਸੇ ਨੂੰ ਵੀ ਇਸ ਜਗ੍ਹਾ ਦੀ ਲੋੜ ਪੈ ਸਕਦੀ।